ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਊੜਾ ਉੱਠ ਤੂੰ ਗੁਰੂ ਕੇ ਲਾਲ ਵੇ, ਐੜਾ ਅੰਮ੍ਰਿਤ ਵੇਲੇ ਨੂੰ ਸੰਭਾਲ ਵੇ। ਈੜੀ ਇਸ਼ਨਾਨ ਕਰ ਜਲ ਨਾਲ ਵੇ, ਸੱਸਾ ਸਿਮਰਨ ਕਰੋ ਤੇ ਧਿਆਓ ਰੱਬ ਨੂੰ। ਹਾਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ, ਹਾਹਾ ਹੱਥ ਜੋੜ ਫਤਿਹ ਵੀ ਬੁਲਾਓ ਸਭ ਨੂੰ।
ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ੍ਹ ਦਸਤਾਰ ਲੈ। ਕੱਕਾ ਕੰਘੇ ਨਾਲ ਕੇਸਾਂ ਨੂੰ ਸਵਾਰ ਲੈ, ਖੱਖਾ ਖੁਸ਼ੀ ਖੁਸ਼ੀ ਬੰਨ੍ਹ ਦਸਤਾਰ ਲੈ। ਗੱਗਾ ਗੁਰਬਾਣੀ ਪੜ੍ਹ ਤੇ ਵਿਚਾਰ ਲੈ, ਘੱਗਾ ਘਾਲਣਾ ਕਮਾਈ ਸਦਾ ਕੰਮ ਆਉਂਦੀ ਐ। ਙੰਙਾ ਰੰਗਣ ਪ੍ਰੇਮ ਵਾਲੀ ਰੰਗ ਲਾਉਂਦੀ ਐ, ਙੰਙਾ ਰੰਗਣ ਪ੍ਰੇਮ ਵਾਲੀ ਰੰਗ ਲਾਉਂਦੀ ਐ।
Download ShareChat.